ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਆ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ। ਜਿਹੜੇ ਵੀਰ ਆਪਣੇ ਚੈਨਲ ਤੇ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ, thanks ਦੋਸਤੋ। ਤੁਸੀਂ ਮਤਲਬ ਕਿ ਹਰ ਟਾਈਮ ਸਪੋਰਟ ਕਰਦੇ ਹੋ, ਠੀਕ ਹੈ ਜੀ। ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋ, ਜਿਹੜੇ ਵੀਰ ਚੈਨਲ ਨੂੰ ਸਬਸਕ੍ਰਾਈਬ ਕਰਦੇ, ਖਾਸ ਤੌਰ ਤੇ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਆ। ਸਪੋਰਟ ਕਰਦੇ ਹੋ, ਸ਼ੇਅਰ ਕਰਦੇ ਹੋ ਵੀਡੀਓ ਨੂੰ। ਅੱਜ ਬਾਈ ਹਰਵੇਲ ਦੇ ਫਾਰਮ ਤੇ ਪਹੁੰਚੇ ਆ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੇ ਵੈੜ ਦਿਖਾਉਣੀ ਆ ਦੋਸਤੋ ਤੁਹਾਨੂੰ ਜਰਸੀ ਦੇ ਵਿੱਚ। ਪ੍ਰੋਪਰ ਇਨਫੋਰਮੇਸ਼ਨ ਆਪਾਂ ਬਾਈ ਹਰਵੇਲ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੈੜ ਪਸੰਦ ਆਊਗੀ। ਬਹੁਤੇ ਵੀਰਾਂ ਦੀ ਡਿਮਾਂਡ, ਇੱਛਾ ਸੀਗੀ ਵੀ ਇੱਕ ਜਰਸੀ ਦੇ ਵਿੱਚ ਵੈੜ ਖਰੀਦਣ ਦੀ, ਤੇ ਗੱਲਬਾਤ ਆਪਾਂ ਬਾਈ ਹਰਵੇਲ ਦੇ ਨਾਲ ਕਰਕੇ ਉਹਨਾਂ ਤੋਂ ਇਨਫੋਰਮੇਸ਼ਨ ਲੈ ਲੈਂਦੇ ਆ। ਸਭ ਤੋਂ ਪਹਿਲਾਂ ਬਾਈ ਹਰਵੇਲ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਸ਼ ਵਿਦੇਸ਼ ਜਾਂ ਇੱਥੇ ਦੇਖ ਰਹੇ, ਉਹਨਾਂ ਨੂੰ ਮੇਰੇ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਾਕੀ ਇਸ ਚੈਨਲ ਨੂੰ ਪਿਆਰ ਦੇਣ ਵਾਲਿਆਂ ਵਾਸਤੇ ਤਹਿ ਦਿਲੋਂ ਧੰਨਵਾਦ।
ਠੀਕ ਆ। ਤੇ ਬਾਈ ਹਰਵੇਲ, ਪਹਿਲੇ ਨੰਬਰ ਦੀ ਜਰਸੀ ਵੈੜ ਆਪਾਂ ਦਿਖਾਈਏ ਵੀਰ ਅੱਜ, ਠੀਕ ਆ।
ਸੰਧੂ ਸਾਹਿਬ, ਇਹ ਦੂਜੇ ਸੂਏ ਜਰਸੀ ਆ।
ਬਿਲਕੁਲ।
ਤਾਂ ਕਰੀਬ ਇਹਦੀ ਪਹਿਲੇ ਸੂਏ ਦੀ ਚਵਾਈ ਜਿਹੜੀ 16 ਦੇ ਲਗਭਗ ਰਹੀ ਆ।
ਠੀਕ ਹੈ ਜੀ। ਤੇ ਹੁਣ ਦੂਜਾ ਸੂਆ ਸੂਣਾ ਜੀ?
ਤਾਂ ਹੁਣ ਹਾਂ, ਦੂਜਾ ਸੂਆ ਸੂਗੀ।
ਤੇ ਦਿਨ ਵੀਰੇ ਕਿੰਨੇ ਕੁ?
ਕਰੀਬ 8 ਕੁ ਦਿਨ ਰਹਿੰਦੇ ਆ ਇਹਦੇ।
8 ਕੁ ਦਿਨ।
7-8 ਦਿਨ ਤਾਂ ਇਹਦਾ ਟਾਈਮ ਪੀਰੀਅਡ ਦੇ ਵਿੱਚ ਹੀ ਪਏ ਆ, ਬਾਕੀ ਕੋਈ ਵੱਧ ਲੈ ਜੇ ਦੋ ਚਾਰ ਤਾਂ।
ਠੀਕ ਹੈ ਜੀ। ਬਾਕੀ ਢਿੱਲਾ ਢੁੱਲਾ ਬਹੁਤ ਹੈ ਜੀ।
ਬਾਕੀ ਸੰਧੂ ਢਿੱਲਾ ਢੁੱਲਾ ਬਹੁਤ ਨੇ, ਹਜੇ ਤਾਂ ਬਣੂਗੀ ਬੱਚੀ ਚੰਗੀ।
ਠੀਕ ਆ। ਠੀਕ ਆ। ਇੱਕ ਗੱਲ ਮੈਂ ਤੁਹਾਨੂੰ ਜਿਹੜਾ ਦੋਸਤੋ ਜ਼ਰੂਰ ਨੋਟ ਕਰਾ ਦਿੰਦਾ, ਐਨੀਮਲ ਜਿਹੜੇ ਆ ਹੋਰ ਵਹਿੜਾਂ ਵੀ ਹੈਗੀਆਂ, 6 ਤੋਂ 7 ਨਗ ਵਿਕਾਊ ਆ। ਫਿਲਹਾਲ ਜਿਹੜੀ ਹੁਣ ਜਿਹੜੀ ਇਹ ਵੀਡੀਓ ਆ, ਠੀਕ ਹੈ ਜੀ, ਅਪਡੇਟ ਖਾਸ ਆਪਾਂ ਕੱਲੀ ਜਰਸੀ ਦੇ ਲਈ ਪਾ ਰਹੇ ਆ, ਤੇ ਮਾਰਨਿੰਗ ਤੁਹਾਨੂੰ ਜਿਹੜੀ ਵੀਡੀਓ ਆ ਪ੍ਰੋਪਰ ਹੋਰ ਵਹਿੜਾਂ ਦੀ ਵੀ ਮਿਲ ਜੂਗੀ। ਹਾਂਜੀ, ਤੋਰੀਏ ਜੀ। ਜਰਸੀ ਵਹਿੜ ਆ ਦੋਸਤੋ, ਪਿਓਰਿਟੀ ਦੇ ਵਿੱਚ ਫੁੱਲ ਆ, ਠੀਕ ਹੈ। ਜਾਤ ਪਾਤ ਪੂਰੀ ਹੈਗੀ ਆ ਜਰਸੀ ਬਰੀਡ, ਤੇ ਵੇਖ ਕੇ ਤੁਸੀਂ ਚੈੱਕ ਕਰ ਲਓ, ਠੀਕ ਆ। ਬਾਕੀ ਪਹਿਲੇ ਸੂਏ ਫਸਟ ਟਾਈਮਰ ਸੀ ਜਦੋਂ ਮਿਲਕ ਚੰਗਾ ਚਵਾਇਆ ਇਸਨੇ, ਠੀਕ ਆ। ਹਵਾਨੇ ਦੀ ਬਣਤਰ ਚੰਗੀ ਆ, ਪਿੱਠ ਪੁੱਠਾ ਚੰਗਾ ਵੈੜ। ਨਾਰਮਲੀ ਜਦੋਂ ਦੋਸਤੋ ਆਪਾਂ ਜਰਸੀ ਦਿਖਾਈਏ ਤੇ ਜਰਸੀ ਵੇਖ ਕੇ ਆਪਾਂ ਨੂੰ ਸਮਝ ਆ ਜਾਂਦੀ ਆ ਵੀ ਹਾਈਟ ਬਰੀਡ।
ਬਾਕੀ ਇਹ
ਜੇਕਰ ਪੰਜਾਬ ਦੀ ਜਰਸੀ ਉਹ ਅਲੱਗ ਥੋੜ੍ਹੀ ਜਿਹੀ, ਹਿਮਾਚਲ ਦੀ ਅਲੱਗ ਹੁੰਦੀ ਆ, ਵੀ ਆਪਾਂ ਇਹਨੂੰ ਪੰਜਾਬ ਦੀ ਵੀ ਮੰਨ ਸਕਦੇ ਹਾਂ, ਥੋੜ੍ਹਾ ਹਿਮਾਚਲ ਦਾ ਕੰਬੀਨੇਸ਼ਨ ਕਹਿ ਲਓ। ਬਾਕੀ ਮੀਡੀਅਮ ਹਾਈਟ ਦੇ ਵਿੱਚ ਆ ਜਰਸੀ, ਤੇ ਬਾਹਲੀ ਛੋਟੀ ਨਹੀਂ ਕਵਾਂਗੇ ਜਿੱਦਾਂ ਦੀ ਹਿਮਾਚਲ ਦੀ ਆਪਾਂ ਦੇਖਦੇ ਆ ਤੇ ਜਿੱਦਾਂ ਦੀ ਪੰਜਾਬ ਦੀ ਦੇਖਦੇ ਆ, ਉਹਦਾ ਬਿਲਕੁਲ ਜਿਹੜਾ ਦੋਸਤੋ ਤਾਲਮੇਲ ਜਾਂ ਤੁਸੀਂ ਲਾ ਲਓ ਵੀ ਉਹ ਤੋਂ ਕੋਈ 2-3 ਇੰਚ ਛੋਟੀ ਹੋਵੇਗੀ ਪੰਜਾਬ ਦੀ ਜਰਸੀ।
ਮੀਡੀਅਮ ਹਾਈਟ ਦੇ, ਬਾਹਲੀ ਛੋਟੀ ਨਹੀਂ ਹੈ, ਥੋੜੀ ਵੱਡੀਆਂ ਵੱਡੀਆਂ
ਪੰਜਾਬ ਦੀ ਜਰਸੀ ਹੀ ਤੁਸੀਂ ਮੰਨ ਲਿਓ, ਠੀਕ ਆ। ਬਾਕੀ ਹਵਾਨਾ ਜਿਹੜਾ ਦੋਸਤੋ ਨਾਰਮਲੀ ਦੇਖੋਗੇ ਤੇ ਜਿਹੋ ਜਿਹਾ ਉਹਨਾਂ ਵਹਿੜਾਂ ਨੂੰ ਲੱਗਾ ਹੁੰਦਾ ਉਹੋ ਜਿਹਾ ਹਵਾਨਾ ਹੈ ਤਕਰੀਬਨ।
ਬਹੁਤ ਆ ਹਜੇ ਢਿੱਲਾ ਢੁੱਲਾ।
ਤੇ ਆਹ ਕਰੋ ਚੈੱਕ ਜੀ, ਠੀਕ ਆ। ਇੱਕ ਵਾਰੀ ਆਪਾਂ ਤੁਹਾਨੂੰ ਫੇਰ ਥੋੜ੍ਹਾ ਸਲੋ ਵੀਰੇ ਤੋਰਦੇ ਮਾੜਾ, ਤੋਰਿਓ ਅੱਗੇ। ਲਿਓ ਜੀ, ਲਿਓ।
ਠੀਕ ਆ ਬਾਈ ਹਰਵੇਲ, ਦਿਨ ਕਿੰਨੇ ਕੁ ਦੱਸਿਆ ਸੀ ਸੂਣ?
ਦਿਨ ਹਜੇ ਹਫਤਾ ਦੇ ਦਾ ਟਾਈਮ ਪੀਰੀਅਡ ਦੇ ਵਿੱਚ ਹੀ ਪਿਆ ਵਾ, 2-4 ਦਿਨ, ਯਾਨੀ ਕਿ 8-10 ਦਿਨ ਦੇ ਅੰਦਰ ਅੰਦਰ ਪੂਰੀ ਤਿਆਰ ਹੋ ਗਈ ਸੂਈ।
ਹਾਂਜੀ, 8-10 ਦਿਨਾਂ ਦੇ ਦੌਰਾਨ।
ਬਾਕੀ ਸੰਧੂ ਸਾਹਿਬ ਬਣੀ ਪਿਆ, ਤਕਰੀਬਨ ਕਾਫੀ ਬਣੀ ਆ, ਅੱਗੇ ਵੀ ਕੋਈ ਪਸ਼ੂ ਦੀ ਸਮਝ ਨਹੀਂ ਹੁੰਦੀ।
ਠੀਕ ਹੈ, ਇੱਕ ਵਾਰੀ ਮਾੜਾ ਘੁਮਾਇਓ ਫਿਰ। ਤੇ ਬਾਈ ਹਰਵੇਲ, ਇੱਕ ਜ਼ਰੂਰ ਦੱਸਿਓ ਮੁੱਲ ਕਿੰਨਾ ਕਰਦੇ ਇਹਦਾ?
ਇਹਦਾ ਸੰਧੂ ਸਾਹਿਬ 52.5 ਲੈ ਤੇ।
52.5 ਜੀ।
ਬਿਲਕੁਲ ਬਿਲਕੁਲ।
ਦੁੱਧ ਕਿੰਨਾ ਚਵਾਉਣਾ ਚਾਹੀਦਾ ਵੈਸੇ?
ਸੰਧੂ ਸਾਹਿਬ ਪਿਛਲੀ ਵਾਰੀ ਜਿਹੜੇ ਓਨਰ ਸੀ ਇਹਦੇ ਮਾਲਕ 16 ਦੇ ਲਗਭਗ ਸੀਗਾ, ਤਾਂ ਐਤਕੀ ਇਸ ਤੋਂ ਪਲੱਸ ਹੀ ਹੋਣਾ ਚਾਹੀਦਾ, ਬਾਕੀ ਅੱਗੇ ਵਾਹਿਗੁਰੂ ਨੂੰ ਪਤਾ।
ਹਾਂਜੀ, ਬਿਲਕੁਲ ਠੀਕ ਆ ਦੋਸਤੋ, ਬਿਲਕੁਲ ਤਿਆਰੀ ਦੇ ਵਿੱਚ ਆ ਹਜੇ, ਮਤਲਬ ਕਿ ਜਿੰਨੀ ਕੁ ਢਿੱਲ ਵੀਰ ਨੇ ਵਿਖਾਈ ਆ, ਠੀਕ ਆ, ਤੇ ਤਕਰੀਬਨ ਹਜੇ ਹਫਤਾ ਵੀ ਕੱਢ ਗਈ ਸੂਣ ਦੇ ਵਿੱਚ ਲੈ ਗਈ ਦਿਨ, ਤੇ ਹਵਾਨਾ ਹੋਰ ਵੀ ਬਣਾਈ ਜਾਣਾ, ਕਿਉਂਕਿ ਵਹਿੜਾਂ ਦੀ ਖਾਸੀਅਤ ਹੁੰਦੀ ਆ ਜਿਵੇਂ ਜਿਵੇਂ ਦਿਨ ਟੱਪਦਾ ਰਾਤੋਂ ਰਾਤ ਹੀ ਬਣਨੀਆਂ ਸ਼ੁਰੂ ਹੋ ਜਾਂਦੀਆਂ ਲਾਹੇ ਪੈਣ ਤੋਂ ਬਾਅਦ।
ਬਾਕੀ ਤੰਦਰੁਸਤੀ ਰਹਿਣੀ ਚਾਹੀਦੀ ਪਸ਼ੂ ਨੂੰ ਸੰਧੂ ਸਾਹਿਬ, ਸਾਂਭ ਸੰਭਾਲ ਕਰਾਉਂਦਾ।
ਬਾਕੀ ਸੋਹਣੀ ਵਹਿੜ ਆ ਤੇ 52,000 ਡਿਮਾਂਡ ਆ। ਚਾਹਵਾਨ ਵੀਰ ਤੁਸੀਂ ਜ਼ਰੂਰ ਸੰਪਰਕ ਕਰ ਸਕਦੇ ਹੋ।
52.5 ਸੀਗਾ ਜੀ। ਚਲੋ ਕੋਈ ਹਾਂਜੀ ਹਾਂਜੀ
52.5 ਸੀਗਾ ਜੀ, ਚਲੋ ਕੋਈ ਗੱਲ ਨਹੀਂ ਜੀ, 52.5 ਸੀਗਾ। ਬਾਕੀ ਜਿੰਨੀ ਛੋਟ ਹੈਗੀ ਆ, ਠੀਕ ਹੈ ਜੀ, ਗੁੰਜਾਇਸ਼ ਜਿੰਨੀ ਹੋਈ ਮਾਨਤਾਨ ਹੋ ਜਾਊਗਾ।
ਹਾਂ, ਕੋਈ ਗੱਲ ਨਹੀਂ, ਜ਼ਰੂਰ ਮਾਨਤਾਨ ਹੋਊਗਾ ਘਰ ਆਇਆਂ ਦਾ।
ਤੇ ਸੰਪਰਕ ਬਾਈ ਜ਼ਰੂਰ ਦੱਸ ਦਈਏ।
9903682025, 9906382025।
ਅੱਛਾ ਜੀ, ਠੀਕ ਹੈ ਜੀ। ਬਾਕੀ ਵਹਿੜ ਇੱਕ ਵਾਰੀ ਤੁਸੀਂ ਫੇਸ ਦੀ ਕੁਆਲਿਟੀ ਫਿਰ ਦੇਖ ਲਓ, ਮੰਦਰ ਤੋਰੋ। ਠੀਕ ਹੈ, ਆਹ ਦੇਖੋ ਜੀ। ਠੀਕ ਆ, ਹਵਾਨੇ ਦੀ ਅੱਡਰ ਦੀ ਕੁਆਲਿਟੀ ਕਾਫੀ ਖੂਬਸੂਰਤ ਆ। ਚਾਹਵਾਨ ਵੀਰ ਤੁਸੀਂ ਜ਼ਰੂਰ ਸੰਪਰਕ ਕਰ ਸਕਦੇ ਹੋ। ਠੀਕ ਹੈ, ਨੰਬਰ ਜਿਹੜੇ ਲਗਾਤਾਰ ਸਕਰੀਨ ਤੇ ਚੱਲ ਰਹੇ ਆ। ਤੋਰੋ ਜੀ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।